ਸਾਰੀ ਦੁਨੀਆ 'ਚ ਸਿੱਖ ਸਰਦਾਰ ਤੂੰ, ਪਾ ਲੈ ਸਿੱਖੀ ਨਾਲ ਸੋਹਣਿਆ ਪਿਆਰ ਤੂੰ, ਸਾਂਭ ਬਾਜਾਂ ਵਾਲੇ ਦਿੱਤੀ ਦਸਤਾਰ ਤੂੰ, ਇੱਕ ਵੱਖਰੀ ਮਿਸਾਲ ਤੇਰੇ ਕਿਰਦਾਰ ਦੀ ਸਾਰੀ ਦੁਨੀਆ, ਦੁਨੀਆ ਤੇ ਸੋਭਾ ਤੇਰੀ ਦਸਤਾਰ ਦੀ ਸਾਰੀ ਦੁਨੀਆ।
ਭੈਣ ਮੇਰੀ ਏ ਤੂੰ ਕਰ ਜਰਾ ਧਿਆਨ ਨੀ, ਤੇਰਾ ਵਿਰਸਾ ਹੈ ਬਹੁਤ ਹੀ ਮਹਾਨ ਨੀ। ਛੱਡ ਫੈਸ਼ਨਾਂ ਨੂੰ ਪਾ ਲੈ ਕਿਰਪਾਨ ਨੀ, ਹੁੰਦਾ ਆਪਣੇ ਇਤਿਹਾਸ ਉੱਤੇ ਸਦਾ ਨਾਜ ਨੀ। ਲੈ ਲੈ ਸਿਰ ਤੇ, ਸਿਰ ਤੇ ਦੁਪੱਟਾ, ਸਿਰ ਦਾ ਹੈ ਤਾਜ ਨੀ, ਲੈ ਲੈ ਸਿਰ ਤੇ।
ਓ ਲਈਆਂ ਸਿਰਾਂ ਵੱਟੇ ਸਿੰਘਾਂ ਸਰਦਾਰੀਆਂ, ਤਨ ਆਪਣਾ ਚਰਾਇਆ ਨਾਲ ਯਾਰੀਆਂ, ਲਾਈਆਂ ਖੂਨ ਦੇ ਸਮੁੰਦਰਾਂ ਚ ਤਾਰੀਆਂ, ਸਾਂਭ ਦਾਤ ਦਿੱਤੀ ਜਿਹੜੀ ਤੈਨੂੰ ਹੈ ਦਤਾਰ ਦੀ ਸਾਰੀ ਦੁਨੀਆ, ਦੁਨੀਆ ਤੇ ਸੋਭਾ ਤੇਰੀ ਦਸਤਾਰ ਦੀ ਸਾਰੀ ਦੁਨੀਆ।
ਬਾਜਾਂ ਵਾਲੇ ਤੁਹਾਨੂੰ ਧੀਆਂ ਅਪਣਾਇਆ ਹੈ, ਵਾਂਗ ਪੁੱਤਰਾਂ ਦੇ ਤੂੰ ਸਾਨੂੰ ਬਿਠਾਇਆ ਹੈ। ਨਾਮ ਕੌਰ ਸਿੰਘ ਬਾਦਸ਼ਾਹ ਮਿਲਾਇਆ ਹੈ, ਕੀਤੀ ਕਿਰਪਾ ਗੁਰਾਂ ਨੇ ਬੜੀ ਬੇਮਤਾਜ ਨੀ। ਲੈ ਲੈ ਸਿਰ ਤੇ, ਸਿਰ ਤੇ ਦੁਪੱਟਾ, ਸਿਰ ਦਾ ਹੈ ਤਾਜ ਨੀ, ਲੈ ਲੈ ਸਿਰ ਤੇ।
ਭੁੱਲੋ ਵਿਰਸਾ ਨਾ ਸਾਂਭੋ ਕਰਦਾਰ ਨੂੰ, ਟੋਪੀ ਸੋਂਦੀ ਨਹੀਂ ਉਹ ਕਦੇ ਸਰਦਾਰ ਨੂੰ, ਸਿੰਘ ਸੱਜੋ ਟਾਕੇ ਰੱਖੋ ਤਲਵਾਰ ਨੂੰ, ਕੁੱਲ ਦੁਨੀਆ 'ਚ ਗੱਲ ਗੁਰੂ ਦੇ ਪਿਆਰ ਦੀ ਸਾਰੀ ਦੁਨੀਆ, ਦੁਨੀਆ ਤੇ ਸੋਭਾ ਤੇਰੀ ਦਸਤਾਰ ਦੀ ਸਾਰੀ ਦੁਨੀਆ।
ਮਾਤਾ ਸਾਹਿਬ ਕੌਰ ਪੁੱਛੇ ਦੱਸ ਧੀਏ ਨੀ, ਸਦਾ ਸਿੱਖੀ ਦੇ ਸਰੂਪ ਵਿੱਚ ਰਹੀਏ ਨੀ, ਨਾ ਬਿਊਟੀ ਪਾਰਲਰਾਂ ਚ ਜਾ ਕੇ ਬਈਏ ਨੀ। ਸੋਹਣੀ ਸੂਰਤ ਹੈ ਤੇਰੀ ਕਿਸੇ ਦੀ ਮੁਥਾਜ ਨੀ। ਲੈ ਲੈ ਸਿਰ ਤੇ, ਸਿਰ ਤੇ ਦੁਪੱਟਾ, ਸਿਰ ਦਾ ਹੈ ਤਾਜ ਨੀ, ਲੈ ਲੈ ਸਿਰ ਤੇ।
ਬਣੋ ਖਾਲਸਾ ਜੀ ਗੁਰੂ ਦਸ਼ਮੇਸ਼ ਦੇ, ਸਾਨੂੰ ਜਾਨ ਤੋਂ ਪਿਆਰੇ ਸਾਡੇ ਕੇਸ ਜੇ, ਝਾਤੀ ਮਾਰੋ ਖਾਂ ਬਣਾਏ ਕੈਸੇ ਭੇਸ ਜੇ, ਕੈਸੀ ਸ਼ਕਲ ਬਣਾਈ ਜਿਵੇਂ ਹੈ ਨਚਾਰ ਦੀ ਸਾਰੀ ਦੁਨੀਆ, ਦੁਨੀਆ ਤੇ ਸੋਭਾ ਤੇਰੀ ਦਸਤਾਰ ਦੀ ਸਾਰੀ ਦੁਨੀਆ।
ਜੱਗ ਖੇਲ ਇੱਕ ਜਗਤ ਤਮਾਸ਼ਾ ਹੈ, ਝੂਠ ਧਨ ਜਿਵੇਂ ਪਾਣੀ ਚ ਪਤਾਸਾ ਹੈ। ਵੱਜੂ ਇੱਕ ਦਿਨ ਜਿੰਦ ਵਾਲਾ ਕਾਸਾ ਹੈ, ਬੰਦ ਹੋ ਜੂ ਇੱਕ ਦਿਨ ਵੱਜਦਾ ਏ ਸਾਜ ਨੀ। ਲੈ ਲੈ ਸਿਰ ਤੇ, ਸਿਰ ਤੇ ਦੁਪੱਟਾ, ਸਿਰ ਦਾ ਏ ਤਾਜ ਨੀ, ਲੈ ਲੈ ਸਿਰ ਤੇ।
ਸਭ ਦੁਨੀਆ 'ਚ ਉੱਤਮ ਇਨਸਾਨ ਹੈ, ਤੂੰ ਤਾਂ ਆਪਣੀ ਵਿਗਾੜੀ ਫਿਰੇ ਸ਼ਾਨ ਹੈ। ਰਸੂਲਪੁਰੀ ਸੱਚ ਆਖਦਾ ਨਿਸ਼ਾਨ ਹੈ, ਹੁੰਦੀ ਵੱਖਰੀ ਪਛਾਣ ਗੁਰੂ ਪਰਿਵਾਰ ਦੀ ਸਾਰੀ ਦੁਨੀਆ। ਦੁਨੀਆ ਤੇ ਸੋਭਾ ਤੇਰੀ ਦਸਤਾਰ ਦੀ ਸਾਰੀ ਦੁਨੀਆ।
ਧਿਆਨ ਕਰ ਸੁਣ ਬੀਬੀਏ ਸਿਆਣੀਏ, ਸੁਬਾ ਉੱਠ ਪਹਿਲਾਂ ਪੜ ਗੁਰਬਾਣੀਏ। ਮਾਤਾ ਭਾਗ ਕੌਰ ਤਾਈ ਆਪਾਂ ਜਾਣੀਏ, ਸੋਧਾ ਦੁਸ਼ਟਾਂ ਨੂੰ ਲਾਇਆ ਕਰਕੇ ਰਿਆਜ਼ ਨੀ ਲੈ ਲੈ ਸਿਰ ਤੇ। ਸਿਰ
ਸਿਰ ਤੇ ਦੁਪੱਟਾ ਸਿਰ ਦਾ ਏ ਤਾਜ ਨੀ ਲੈ ਲੈ ਸਿਰ ਤੇ।